ਘਰੂ ਵਾਹੀ ਕਿੰਨੀ ਹੈ ਤੁਹਾਡੇ ਕੋਲ?
ਬਾਈ ਆਪਣੇ ਕੋਲ ਛੇ ਸੱਤ ਕਿੱਲੇ ਨੇ।
ਛੇ ਸੱਤ ਕਿੱਲਿਆਂ ਦੀ?
ਹਾਂ
ਹਾਂ ਹਾਂ, ਛੇ ਸੱਤ ਕਿੱਲਿਆਂ ਦੀ ਵਾਹੀ ਹੈ ਤਾਂ ਝੋਟਾ ਕਢਾ ਰੱਖਿਆ ਨੌ ਸੌ
ਹਾਂ, ਡੀਜ਼ਲ ਜਾਇਜ਼ ਪੀਤਾ ਹੁੰਦੇ ਹੋਏ ਆਪਾਂ ਕਹਿ ਦਈਏ ਵੀ।
ਕਿੰਨਾ ਕੁ ਪੀ ਗਿਆ?
ਆਪਾਂ ਲਿਆ ਇਹੀ ਅਠਵੰਜਾ ਹਜ਼ਾਰ ਦਾ ਡੀਜ਼ਲ, ਤੇ ਐਸਟੀਮੇਟ ਤੇ ਹਜੇ ਸਾਰਾ ਕੱਢਿਆ ਨਹੀਂ, ਜੇ ਐਵੇਂ ਕਹਿ ਦਈਏ ਵੀ ਸਾਨੂੰ ਅੰਦਾਜ਼ਾ ਚੌਵੀ ਤੋਂ ਲੈ ਕੇ ਸਤਾਈ ਕੁ ਹਜ਼ਾਰ ਦੇ ਵਿੱਚ ਖਾਧਾ ਇਹਨੇ ਡੀਜ਼ਲ।
ਅੱਠ ਸੌ ਨੌ ਸੌ ਉਣਹੱਤਰ ਨੇ swaraj ਨੇ ਚੌਵੀ ਹਜ਼ਾਰ ਦਾ ਤੇਲ ਖਾ ਗਿਆ।
ਹਾਂ, ਚੌਵੀ ਹਜ਼ਾਰ ਤੋਂ ਲੈ ਕੇ ਸਤਾਈ ਹਜ਼ਾਰ।
ਪਟਿਆਲੇ ਦੇ ਪੰਜਾਬ ਤੋਂ ਲੈ ਕੇ ਤੇ ਅੱਗੇ ਉਜੈਨ ਤੱਕ ਪਹੁੰਚਣ ਲੱਗਿਆ MP ਚ।
ਹਾਂ ਹਾਂ, ਇਹ ਕੋਈ ਮੰਨਦਾ ਨਹੀਂ, ਸੱਚੀ ਗੱਲ ਇਹੀ ਆ।
ਹਾਂ, ਅੱਛਾ
ਹਾਂ, ਜਿਵੇਂ ਪਹਿਲੇ ਬਟਨ ਤੇ ਦੇ ਦਿੰਦਾ ਪੰਜ ਦੀ ਐਵਰੇਜ, ਫਿਰ ਦੂਜੇ ਦੇ ਚਾਰ ਦੀ, ਫਿਰ ਤੀਜੇ ਤੇ ਤਿੰਨ ਦੀ।
ਅੱਛਾ ਜੀ, ਹਾਂ, ਆ ਨਵਾਂ ਬਈ ਇੱਧਰ ਝੋਟਾ ਕਢਾ ਰੱਖਿਆ ਨੌ ਸੌ ਤਰੇਹਠ। ਇਹਨੂੰ ਤਾਂ ਹਜੇ ਬਸ ਮਹੀਨਾ ਹੀ ਹੋਇਆ ਹੋਊਗਾ ਨਾ।
ਉਣਹੱਤਰ ਇਹਨੂੰ ਬਾਈ ਹੋ ਗਏ, ਇਹ ਲਿਆਏ ਸੀ ਉਦੋਂ ਜੀਰੀ ਵਾਰੀ।
ਜੀਰੀ ਯਾਰੀ ਕੱਦੂ ਨਹੀਂ ਕਰਿਆ ਇਹਦੇ ਨਾਲ ਫਿਰ?
ਹਾਂ, ਕੱਦੂ ਇਹਦੇ ਨਾਲ ਹੀ ਕੀਤਾ।
ਕਰਿਆ?
ਹੋਰ ਮੈਂ ਚਲਾ ਕੇ ਵੇਖੀ ਇਹਨੂੰ ਕੱਦੂ 'ਚ।
ਅੱਛਾ, ਹਾਂ ਹਾਂ, ਠੀਕ ਹੈ ਵੀ, ਠੀਕ ਹੈ।
ਹਾਂ ਜੀ,
ਫਿਰ ਇਹਦਾ ਰਿਵਿਊ ਦੇ ਵੀ ਕਿਵੇਂ ਹੈ ਟਰੈਕਟਰ ਇਹ?
ਰਿਵਿਊ ਟਰੈਕਟਰ ਇਹ ਸੀ ਆਰ ਡੀ ਇੰਜਣ 'ਚ ਵੀਰ ਹੈਂ, ਤੇ ਇਹਦੇ ਬਟਨ ਲੱਗੇ ਹੋਏ ਆ ਤਿੰਨ।
ਹੂੰ ਹੂੰ ਤਿੰਨ ਬਟਨ ਲੱਗੇ ਆ।
ਹਾਂ, ਤੇ ਜੇ ਆਪਾਂ ਜਿੱਥੇ ਤੱਕ ਆਪਾਂ ਨੂੰ ਪਤਾ, ਮੈਨੂੰ ਲੱਗਦਾ ਸੱਤ ਛੇ ਸੱਤ ਮਹੀਨੇ ਹੋ ਗਏ ਹਨਾ।
ਅੱਛਾ, ਹਾਂ, ਅੱਛਾ ਵੀਰੇ, ਆਹ ਤਿੰਨ ਬਟਨ ਲੱਗੇ ਆ ਨਾ, ਇਹਨਾਂ ਦਾ ਫਾਇਦਾ ਕੀ ਆ?
ਹਾਂ ਜੀ, ਪਹਿਲੇ ਤੇ ਵੀ ਦਬਦਾ ਥੋੜਾ ਥੋੜਾ, ਜਿਵੇਂ reeper ਤੇ ਸੁੱਕੇ ਲਾਂਗੇ ਚੱਲੀ ਜਾਂਦਾ, ਦੂਜੇ 'ਚ ਗਿੱਲੇ ਤੇ ਵੀ ਨਹੀਂ ਪਰਵਾਹ ਕਰਦਾ, ਤੀਜੇ ਤੇ ਤੇ ਮੈਂ ਕਹਿੰਦਾ ਵੀ ਟਾਇਰ ਹੀ ਇਹਨੂੰ ਵੱਡੇ ਚਾਹੀਦੇ ਨੇ।
ਹੂੰ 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 ਹੋਰ ਵੱਡੇ ਚਾਹੀਦੇ ਆ।
ਹਾਂ ਜੀ, ਜੇ ਜਿਵੇਂ ਆਪਾਂ ਹੈਰੋ ਹੂਰੋ ਪਾਈਏ ਨਾ ਵੱਡੀ, ਤੇ ਸਲਿੱਪ ਕੱਢੀ ਜਾਂਦਾ ਉਹਦੇ ਤੇ।
ਇਹ ਸੋਲਾਂ ਨੌ ਤੀਹ ਦੇ ਆ, ਸਹੀ ਨਹੀਂ ਸਾਈਜ਼ ਤਾਂ।
ਤੇ ਹਾਂ, ਤੇ ਜਿੰਨੇ ਲੈਣਾ ਐਵਰੇਜ ਹੁਣ ਇਹਦੀ ਸੁਣ ਲਓ ਕੀ ਦਿੰਦਾ।
ਹਾਂ, ਰਿਵਿਊ ਕੱਢ ਦੇ, ਚੰਗਾ ਕਿ ਮਾੜਾ।
ਪਹਿਲੇ ਨੰਬਰ ਤੇ ਪਹਿਲੇ ਚੰਗਾ ਤੇ ਬੜਾ ਹੀ ਏ, ਜ਼ੋਰ ਵਾਵਾ ਠੀਕ ਵਧੀਆ।
ਹੈਂ, ਆਏ ਨਾ ਕਿ ਮੇਰੇ ਕੋਲੇ ਅੱਠ ਸੌ ਪਚਵੰਜਾ ਕਿਤੇ ਉਹਨੂੰ ਸਲਾਹੀ ਆਵੇ ਕੀ ਹੁੰਦੇ ਆ।
ਹਾਂ, ਪਿੰਡ 'ਚ ਨਹੀਂ ਨਹੀਂ ਪਿੰਡ ਨਾ ਤੇ ਇਹਦੀ ਹੁਣ ਕੋਈ ਸ਼ੋਅ ਖੋਲੀ ਨਾ ਕੋ ਬਾ, ਇੱਕੋ ਜਾਲੀ ਲਾਈ ਉਹ ਅਸੀਂ ਜਦ ਝਾੜ ਦੇਣੀ, ਜੇ ਨਾ ਝਾੜੀਏ ਫਿਰ ਸੂਈ ਚੱਕਦਾ।
ਅੱਛਾ ਵੀਰੇ, ਅੱਛਾ, ਫੇਰ ਸੂਈ ਚੱਕਦਾ।
ਪਹਿਲੇ ਬਟਨ ਤੇ ਤੇ ਅਸੀਂ ਹਿਸਾਬ ਜਿਹਾ ਲਾਇਆ ਸੜਕ ਤੇ, ਜਿਵੇਂ ਪਹਿਲੇ ਬਟਨ ਤੇ ਦੇ ਦਿੰਦਾ ਪੰਜ ਦੀ ਐਵਰੇਜ, ਫਿਰ ਦੂਜੇ ਦੇ ਚਾਰ ਦੀ, ਫਿਰ ਤੀਜੇ ਤੇ ਤਿੰਨ ਦੀ।
ਅੱਛਾ ਜੀ, ਹਾਂ, ਐਵਰੇਜ ਵੀ ਘਟਾ ਵਧਾ ਦਿੰਦਾ।
ਹਾਂ, ਬਟਨ ਦੇ ਹਿਸਾਬ ਨਾਲ ਘਟਾਉਂਦਾ, ਜ਼ੋਰ ਲਾਉਂਦਾ।
ਹੂੰ ਹੂੰ ਠੀਕ ਹੈ ਵੀਰੇ, ਠੀਕ ਹੈ।
ਹਾਂ ਜੀ,
ਤਾਂ ਫਿਰ ਬਾਹੀ ਬੂਹੀ ਨੂੰ ਤਾਂ ਇਹ ਜਮਾਂ ਧੱਕਾ ਹੀ ਹੈ ਨਾ।
ਬਾਈ ਬੂਈ ਨੂੰ ਹਾਂ ਜੀ ਵਧੀਆ ਜੀ। ਹੁਣ ਅਸੀਂ ਇਹਨੂੰ ਪੁਲੀਆਂ ਪਾਈਆਂ ਸਾਢੇ ਸੋਲਾਂ ਸਾਢੇ ਦਸ ਦੀਆਂ ਜੀ, ਤੇ ਲਾ ਲਓ ਸਾਹਿਬ ਇਹ ਚੌਦਾਂ ਸੌ ਚੱਕਰ ਤੇ ਪੰਦਰਾਂ ਸੌ ਤੇ ਚਲਾਈਦਾ।
ਅੱਛਾ ਜੀ, ਅੱਛਾ
ਜੇ ਤੇ ਗਿੱਲਾ ਲਾਂਗਾ ਦੂਜੇ ਬਟਨ ਤੇ, ਨਹੀਂ ਤੇ ਪਹਿਲੇ ਦੇ ਚੌਥੇ ਲੋ ਚ ਚੱਲਦਾ ਜੀ।
ਅੱਛਾ ਵੀਰੇ, ਅੱਛਾ ਅੱਛਾ। ਤੁਸੀਂ ਇਹਦੇ ਤੇ ਬਸ ਆਹ ਸਪੀਕਰ ਲਵਾਇਆ, ਹੋਰ ਤਾਂ ਐਕਸੈਸਰੀ ਸਾਰੀ ਨਾਲ ਹੀ ਆਈ ਆ।
ਆਹ ਲਵਾਈ ਹੁੱਡ, ਹਾਂ ਹਾਂ ਹਾਂ, ਸਪੀਕਰ ਇੱਕ ਬੰਪਰ ਲਵਾਇਆ, ਹੋਰ ਸਾਰਾ ਨਾਲ ਦਾ ਜੀ।
ਹਾਂ, ਹੁੱਡ ਵੀ ਨਾਲ ਲਵਾਇਆ ਬਾਅਦ ਚ।
ਹਾਂ ਜੀ,
ਠੀਕ ਹੈ ਜੀ, ਠੀਕ ਹੈ। ਤੇ ਵੀਰੇ ਫਿਰ ਨਿਕਲਿਆ ਕਿੰਨੇ ਕੁ ਦਾ ਇਹ?
ਇਹ ਆਪਣਾ ਸੌਦਾ ਹੋਇਆ ਸੀ ਗਿਆਰਾਂ ਪੈਂਹਠ ਦਾ, ਸਾਰਾ ਕੁਝ ਵਿੱਚ ਪਾ ਕੇ।
ਗਿਆਰਾਂ ਪੈਂਹਠ ਦਾ।
ਹਾਂ ਜੀ,
ਹੂੰ ਹੂੰ ਠੀਕ ਹੈ ਵੀਰੇ। ਤੇ ਫਿਰ ਕਿਰਾਇਆ ਵੱਧ ਕਰਦੇ ਹੋ ਕਿ ਬਾਹੀ ਬੂਹੀ ਵੱਧ ਕਰਦੇ ਹੋ ਆਪਦੀ?
ਆਪਾਂ ਪਹਿਲਾਂ ਜਦੋਂ ਲਿਆਏ ਸੀ ਕੱਦੂ ਕੀਤਾ ਆਪਣਾ ਛੇ ਸੱਤ ਕਿੱਲੇ, ਫਿਰ ਖਿਲਾਰਿਆ, ਫਿਰ ਸੁਪਰ ਸੀਡਰ, ਫਿਰ ਮੈਂ ਸੀਜ਼ਨ ਆਪਣੇ ਲਾਇਆ, ਅੰਮ੍ਰਿਤਸਰ ਲਾਇਆ ਜੀ, ਬੜਾ ਵਧੀਆ ਡੀਜ਼ਲ ਪੀਂਦਾ ਰਿਹਾ, ਜ਼ੋਰ ਬੜਾ ਸੀ।
ਫਿਰ ਤਾਂ ਸੀਜ਼ਨ ਲਾਉਂਦੇ ਰਹਿੰਦੇ ਹੋ।
ਹਾਂ, ਫੇਰ ਹੁਣ ਇਹਦੇ ਤੇ।
ਹਾਂ ਹਾਂ।
ਹਾਂ, ਡੀਜ਼ਲ ਜਾਇਜ਼ ਪੀਤਾ ਹੁੰਦੇ ਹੋਏ ਆਪਾਂ ਕਹਿ ਦਈਏ ਵੀ।
ਕਿੰਨਾ ਕੁ ਪੀ ਗਿਆ?
ਆਪਾਂ ਲਿਆ ਇਹੀ ਅਠਵੰਜਾ ਹਜ਼ਾਰ ਦਾ ਡੀਜ਼ਲ, ਤੇ ਐਸਟੀਮੇਟ ਤੇ ਹਜੇ ਸਾਰਾ ਕੱਢਿਆ ਨਹੀਂ, ਜੇ ਐਵੇਂ ਕਹਿ ਦਈਏ ਵੀ ਸਾਨੂੰ ਅੰਦਾਜ਼ਾ ਚੌਵੀ ਤੋਂ ਲੈ ਕੇ ਸਤਾਈ ਕੁ ਹਜ਼ਾਰ ਦੇ ਵਿੱਚ ਖਾਧਾ ਇਹਨੇ ਡੀਜ਼ਲ।
ਅੱਠ ਸੌ ਨੌ ਸੌ ਉਣਹੱਤਰ ਨੇ swaraj ਨੇ ਚੌਵੀ ਹਜ਼ਾਰ ਦਾ ਤੇਲ ਖਾ ਗਿਆ।
ਹਾਂ, ਚੌਵੀ ਹਜ਼ਾਰ ਤੋਂ ਲੈ ਕੇ ਸਤਾਈ ਹਜ਼ਾਰ।
ਪਟਿਆਲੇ ਦੇ ਪੰਜਾਬ ਤੋਂ ਲੈ ਕੇ ਤੇ ਇੱਥੇ ਉਜੈਨ ਤੱਕ ਪਹੁੰਚਣ ਲੱਗਿਆ MP ਚ।
ਹਾਂ ਹਾਂ, ਇਹ ਕੋਈ ਮੰਨਦਾ ਨਹੀਂ, ਸੱਚੀ ਗੱਲ ਹੀ ਆ।
ਹਾਂ, ਅੱਛਾ, ਠੀਕ ਆ।
ਹਾਂ
ਫਿਰ ਤਾਂ ਮੰਨ ਕੇ ਚੱਲੋ ਵੀ ਤੁਸੀਂ ਕੰਪਾਈਨ ਦਾ ਵੀ ਕਹਿੰਦੇ ਸੀ ਨਾ ਸੱਤਰ ਹਜ਼ਾਰ ਰੁਪਏ ਦਾ ਕੱਲੀ ਆਉਂਦੀ ਆਉਂਦੀ ਹੈ, ਸੱਤਰ ਚ ਹੀ ਜਾਊਗੀ।
ਹਾਂ ਹਾਂ ਹਾਂ
ਡੂਢ ਲੱਖ ਰੁਪਏ ਦਾ ਆਉਣ ਜਾਣ ਕਰੂਗੀ ਕੰਪਾਈਨ ਵੀ, ਤੇ ਇਹ ਵੀ ਸੱਠ ਸੱਤਰ ਹਜ਼ਾਰ ਰੁਪਏ ਚ ਇਹ ਆਉਣ ਜਾਣ ਕਰੂਗਾ।
ਹਾਂ ਹਾਂ ਹਾਂ, ਰਾਹ 'ਚ ਫਿਰ ਖਰਚਾ ਵੀ ਆ ਜਾਂਦਾ, ਟੋਲ ਵੀ ਲੱਗਣ ਲੱਗ ਗਏ ਹੁਣ ਤੇ।
ਲਓ ਵੀ। ਅੱਛਾ, ਫਿਰ ਵੀ ਇਹ ਜਿਹੜੇ ਹੁਣ ਇੱਥੇ ਤੁਸੀਂ tudi ਬਣਾਓਗੇ ਨਾ, ਕਣਕ ਦੀ ਵਾਢੀ ਕਰੋਗੇ, ਫਿਰ ਕੋਈ ਪੈਸਿਆਂ ਦੀ ਜ਼ਿੰਮੇਵਾਰੀ ਉੱਠਦਾ ਕਿ ਆਪ ਹੀ ਦੇਈ ਜਾਂਦੇ ਨਾਲ ਦੀ ਨਾਲ?
ਹਾਂ ਹਾਂ। ਨਾ ਉਰੇ ਏਜੰਟ ਨਹੀਂ ਹੈਗਾ ਜੀ, ਪਿਛਲੀ ਵਾਰੀ ਜਿੱਥੇ ਗਏ ਸੀ ਉੱਥੇ ਏਜੰਟ ਸੀ।
ਉਹ ਫਿਰ ਵਿੱਚੋਂ ਕਿੰਨਾ ਕੁ ਕੱਢਦਾ ਫਿਰ?
ਉਹ ਜਿਵੇਂ ਉਹ ਪਿਛਲੀ ਵਾਰੀ ਉਹਨੇ ਦਸ ਪਰਸੈਂਟ, ਜੇ ਦੋ ਹਜ਼ਾਰ ਰੇਟ ਹੈ ਦੋ ਸੌ, ਸੋਲਾਂ ਸੌ, ਇੱਕ ਸੌ ਸੱਠ ਐਵੇਂ।
ਅੱਛਾ, ਠੀਕ ਹੈ, ਠੀਕ ਆ। ਫਿਰ ਇਹ ਨਾਲ ਦੀ ਨਾਲ ਜ਼ਿਆਦਾਤਰ ਨਾਲ ਦੀ ਨਾਲ ਲਈ ਜਾਓਗੇ ਹੁਣ ਫਿਰ ਤੁਸੀਂ? ਐਤਕੀ ਏਜੰਟ ਤਾਂ ਪਾਇਆ ਨਹੀਂ, ਫਿਰ ਤੁਸੀਂ ਤਾਂ ਖੁਦ ਵੱਢਦੇ ਹੋ।
ਨਹੀਂ ਨਹੀਂ, ਐਤਕੀ ਉਰੇ ਏਜੰਟ ਹੈ ਹੀ ਨਹੀਂ।
ਹਾਂ, ਹੈ ਹੀ ਨਹੀਂ।
ਹਾਂ, ਆ ਚਾਚੇ ਦੀਆਂ ਮਸ਼ੀਨਾਂ ਸਾਰੀਆਂ।
ਫਿਰ ਨਾਲ ਦੀ ਨਾਲ ਲਈ ਜਾਓਗੇ ਪੈਸੇ ਨਾਲ ਦੀ ਨਾਲ
ਹਾਂ ਹੈ ਨਾਲ ਦੀ ਨਾਲ, ਜਿਵੇਂ ਹੁਣ ਇਹ ਤਾਂ ਮੈਂ ਕਹਿੰਦਾ ਵੀਹ ਤੀਹ ਸਾਲ ਹੋ ਗਏ ਇਹਨਾਂ ਨੂੰ। ਚਾ ਹਾਂ, ਚਾਚੇ ਯਾਰਾਂ ਨੂੰ।
ਇੱਥੇ ਆਉਂਦਿਆਂ ਨੂੰ? ਹੂੰ ਹੂੰ। ਅੱਛਾ, ਕਿੱਥੇ?
ਇੱਕ ਮਸ਼ੀਨ ਉੱਥੇ ਖੜੀ ਹੈ ਆਪਣੇ ਨਾਲ ਹੀ ਆ ਕਿਲੋਮੀਟਰ ਮੋਟਰ ਤੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਉੱਥੇ ਵੀ ਹੈ।
ਹਾਂ ਹੂੰ।
ਠੀਕ ਹੈ ਵੀਰੇ, ਠੀਕ ਹੈ। ਫਿਰ ਨੌ ਸੌ ਉਣਹੱਤਰ ਵਧੀਆ ਜਮਾਂ।
ਜਿਹਦੇ ਕੋਲ ਹੋਏ ਪੰਜਾਹ ਸੌ ਕਿੱਲਾ ਉਹਨੂੰ ਫਾਇਦਾ।
ਅੱਛਾ, ਨਹੀਂ ਕਿਰਾਏ ਨੂੰ ਫਾਇਦਾ।
ਸੰਦ ਵੱਡਾ ਸੰਦ, ਹਾਂ, ਜਾਂ ਕਿਰਾਏ ਨੂੰ ਸੰਦਾ। ਹੁਣ ਇਹਨੂੰ ਮੇਰੇ ਕੋਲ ਸੁਪਰ ਸੀਡਰ ਸੀ ਅੱਠ ਫੁੱਟਾ, ਮੈਂ ਕਹਿੰਦਾ ਉਹ ਬੰਬ ਬਣਾ ਕੇ ਰੱਖਦਾ ਜੀ ਉਹਦੇ।
ਅੱਛਾ ਵੀਰੇ,
ਸੁਪਰ ਸੀਡਰ ਹੋਵੇ ਦਸ ਫੁੱਟਾ ਇਹਦੇ ਮਗਰ।
ਅੱਛਾ। ਤੇ ਵੀਰੇ ਕਹੂ ਘਰੂ ਵਾਹੀ ਕਿੰਨੀ ਹੈ ਤੁਹਾਡੇ ਕੋਲ?
ਬਾਈ ਆਪਣੇ ਕੋਲ ਛੇ ਸੱਤ ਕਿੱਲੇ ਨੇ।
ਛੇ ਸੱਤ ਕਿੱਲਿਆਂ ਦੀ।
ਹਾਂ
ਹਾਂ ਹਾਂ, ਛੇ ਸੱਤ ਕਿੱਲਿਆਂ ਦੀ ਵਾਹੀ ਹੈ ਤਾਂ ਝੋਟਾ ਕਢਾ ਰੱਖਿਆ ਨੌ ਸੌ ਉਣਹੱਤਰ ਤੇ ਮਿਹਨਤਾਂ ਨਾਲ ਹੀ ਹੈ ਨਾ, ਮਿਹਨਤਾਂ ਬਹੁਤ ਕਰਦੇ।
ਹਾਂ, ਟਰੈਕਟਰ ਆਪਣੇ ਕੋਲ ਤਿੰਨ। ਹਾਂ ਜੀ। ਹਾਂ,
ਤਾਂ ਲਓ ਵੀ ਮਿੱਤਰੋ, ਇਹ ਸੀ ਗੱਲਾਂ ਬਾਤਾਂ ਕੀਤੀਆਂ। ਵੀਰ ਕੀ ਨਾਂ ਸੀ ਆਪਣਾ?
ਮੇਰਾ ਅਮਰਿੰਦਰ ਜੀ।
ਲਓ ਵੀ ਮਿੱਤਰੋ, ਆਪਾਂ ਤੁਹਾਡੀ ਗੱਲਬਾਤ ਕਰਾਈ ਸੀ ਅਮਰਿੰਦਰ ਵੀਰ ਨਾਲ। ਠੀਕ ਹੈ ਵੀ ਮਿੱਤਰੋ, ਇਹ ਸੀ ਬਈ ਪੰਜਾਬ ਵਾਲਿਆਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਜਿਵੇਂ ਕਹਿ ਦਿੰਦੇ ਆ ਨਾ ਵੀ ਪੰਜਾਬੀ ਹਰੇਕ ਥਾਂ ਹੀ ਝੰਡੇ ਗੱਡ ਦਿੰਦੇ ਆ, ਇੱਥੇ ਝੰਡੇ ਗੱਡ ਛੱਡੋ, ਇੱਥੇ ਏਅਰਪੋਰਟ ਬਣਾ ਰੱਖਿਆ, ਘੱਟੋ ਘੱਟ ਹੋਊਗਾ ਨਾ ਪੌਣੇ ਕਿੱਲੇ ਦਾ ਥਾਂ, ਸਾਰੇ ਜੀ ਠੱਲ ਤੇ ਲਿਆ ਕੇ ਜਹਾਜ਼ ਪਤੰਦਰਾਂ ਨੇ।
ਹਾਂ,
ਆਹ ਦੇਖੋ ਬਈ, ਨੇਰੀਆਂ ਲਿਆਤੀਆਂ।
ਚਾਹ ਬਣਾ ਲਓ ਯਾਰ, ਦੁੱਧ ਹੈ? ਹੈ ਲੈ ਪੈਸੇ ਲੈ ਜਾ, ਮੈਂ ਦਿੰਦਾ ਇੱਕ ਮਿੰਟ। ਆ ਇੱਕ ਮਿੰਟ।
ਲਓ ਵੀ ਮਿੱਤਰੋ, ਚਾਹ ਪਾਣੀ ਵੀ ਪਿਆਉਂਦੇ ਆ।